ਠੀਕ ਹੈ ਜੀ, ਕਾਰ ਦੀ ਕੀਮਤ ਹੈ ਜੀ ਇੱਕ ਲੱਖ ਅੱਸੀ ਹਜ਼ਾਰ ਰੁਪਇਆ।
ਇੱਕ ਲੱਖ ਬਾਈ ਅੱਸੀ ਹਜ਼ਾਰ ਦੀ ਆਪਣੇ ਕਿਸੇ ਪਤਾ।
ਅੱਸੀ ਹਜ਼ਾਰ।
ਜੀ
ਇਹ ਇੱਕੀ ਮਾਡਲ ਦੀ ਕਾਰ ਹੈ, ਚੌਵੀ ਹਜ਼ਾਰ ਰਿਕਾਰਡ ਨਾਲ ਚੱਲੀ ਹੈ।
ਬਸ ਬਾਈ ਇਹਦੀ ਝਾਤੀ ਮਰਾਉਣੀ ਬਣਦੀ ਆ ਯਾਰ।
ਹਾਂ, ਇਹ ਤਰਤਾ ਇਹ ਤਰਤਾਲੀ ਚੱਲੀ, ਇਹ ਚੌਵੀ ਚੱਲੀ ਹੈ ਜੀ।
ਆ ਇੱਕ ਵਾਰੀ ਚੈੱਕ ਕਰਾਈ, ਗੱਡੀ ਹੁਣ ਤੱਕ ਸਿਰਫ ਚੌਵੀ ਹਜ਼ਾਰ, ਪੰਜਾਬ ਨੰਬਰ ਆ ਤੁਹਾਡੇ ਸਾਹਮਣੇ ਹੈ।
ਪੰਜਾਬ ਨੰਬਰ ਹੈ, ਹਾਂਜੀ ਹਾਂ।
ਡਿਟੇਲ ਦੱਸਿਓ ਵੀਰੇ।
ਇਹ ਵੀ ਪੰਦਰਾਂ ਮਾਡਲ ਦੀ ਡੈਲਟਾ ਹੈ ਜੀ, ਠੀਕ ਹੈ, ਅਠਾਹਠ ਹਜ਼ਾਰ ਚੱਲੀ ਹੈ ਜੀ।
ਹਾਂ,
ਬੰਪਰ ਛੱਡ ਕੇ ਸਾਰੀ ਕਾਰ ਜੈਨੂਅਨ ਹੈ ਜੀ, ਇੰਜਨ ਗੇਅਰ ਦੀ ਗਾਰੰਟੀ ਹੈ।
ਇਹ ਪੰਦਰਾਂ ਬਟੇ ਸੋਲਾਂ, ਪੰਜਾਹ ਤੋਂ ਸੱਠ ਹਜ਼ਾਰ ਰੁਪਿਆ ਜ਼ੋਰ ਮਾਰ ਕੇ, ਜਿਹਦੀ ਪ੍ਰੋਫਾਈਲ ਘੈਂਟ ਹੈ, ਪੰਜਾਹ ਤੋਂ ਸੱਠ ਹਜ਼ਾਰ ਰੁਪਿਆ ਲਿਆਇਓ, ਵੀਹ ਮਾਡਲ ਦੀ ਕਾਰ ਦੇ ਦਾਂਗੇ।
ਹਾਂਜੀ ਹਾਂ, ਬਿਲਕੁਲ। ਹਾਂ, ਲੱਖ ਦਾ ਡਿਸਕਾਊਂਟ ਕਰਤਾ ਜੀ ਹੁਣ, ਠੀਕ ਹੈ ਜੀ।
ਇਹ ਲੱਖ ਦਾ ਡਿਸਕਾਊਂਟ ਕਿਵੇਂ ਦਿੱਤਾ?
ਇਹ ਛੇ ਨੱਬੇ ਦੇਵਾਂਗੇ, ਹੋਰ ਵੀ ਮਾਨਤਾਨ ਕੀਤਾ ਜਾਏਗਾ ਜੀ, ਨਾਮ ਕਰਾ ਕੇ ਜੀ।
ਨਾਮ ਕਰਾ ਕੇ ਛੇ ਲੱਖ ਨੱਬੇ ਦੀ ਬਾਈ ਕਹਿੰਦਾ ਮੈਂ, ਭਾਵੇਂ ਡਿਜ਼ਾਇਰ ਲੈ ਜਾਓ, ਭਾਵੇਂ ਆ ਲੈ ਜਾਓ।
ਲੱਖ ਨੱਬੇ ਹਜ਼ਾਰ ਦੀ। ਚਾਹੇ ਸਵਿਫਟ ਲੈ ਲਓ, ਚਾਹੇ ਉਹ ਕਹਿੰਦਾ ਕੋਈ ਕੋਈ ਉਹ, ਹਾਂਜੀ ਹਾਂ ਹਾਂ, ਜਾਂ ਉਹਦਾ ਵੱਧ ਕਹਿ ਦਿੰਦਾ, ਜਿਹਦਾ ਵੱਧ ਕਹੋਗੇ ਤਾਂ ਪੰਜ ਘਟਾ ਕੇ ਦੇ ਦਾਂਗੇ।
ਨਹੀਂ ਵੀਰੇ, ਪਤਾ ਕੀ ਚੱਕਰ ਪੈਂਦਾ ਹੁੰਦਾ, ਅਗਲਾ ਕਹਿੰਦਾ ਇਹਦਾ ਰੇਟ ਵੱਧ ਹੈ, ਕਹਿ ਦਿੰਦੇ ਨਾ। ਹਾਂ ਓਕੇ, ਤੁਸੀਂ ਆ ਕੇ ਰੇਟ ਜਿਹਦਾ ਕਹੋਗੇ ਉਹ ਚੋਂ ਘਟਾ।
ਹਾਂ,
ਬਾਈ ਕਹਿੰਦਾ ਇੱਕ ਲੱਖ ਬਾਰਾਂ ਹਜ਼ਾਰ ਔਨ ਰਿਕਾਰਡ ਚੱਲੀ ਹੋਈ ਕਾਰ ਹੈ ਤੇ ਜੀ ਫੋਰ ਆ ਗਈ, ਬਾਰਾਂ ਮਾਡਲ ਆ।
ਔਨ ਰਿਕਾਰਡ ਹੈ ਜੀ, ਬੀਮਾ ਫੁੱਲ ਹੈ, ਜੀ ਫੋਰ ਹੈ ਜੀ।
ਸਾਰੇ ਭਰਾਵਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਏ ਵਨ ਕਾਰਸ ਰਾਜਪੁਰਾ, ਆਪਣੇ ਕਿਸੇ ਭਰਾ ਦੀ ਇੱਛਾ ਹੁੰਦੀ ਹੈ ਕਿ ਪੰਜਾਬ ਨੰਬਰ ਗੱਡੀਆਂ ਲਈਏ, ਤਾਂ ਅੱਜ ਇੱਕ ਦੋ ਨਹੀਂ, ਇੱਧਰਲੀ ਲੈਣ ਤੇ ਇੱਧਰਲੀ ਲੈਣ, ਦੋਨੋਂ ਹੀ ਪੰਜਾਬ ਨੰਬਰ ਦੀਆਂ ਗੱਡੀਆਂ।
ਬਿਲਕੁਲ ਜੀ ਬਿਲਕੁਲ।
ਪਹਿਲਾਂ ਤਾਂ ਵੀਰੇ ਤੁਹਾਨੂੰ ਨਵੇਂ ਸਾਲ ਦੀਆਂ ਮੁਬਾਰਕਾਂ, ਤੇ ਜਿੰਨੇ ਭਰਾ ਦੇਖ ਰਹੇ ਨੇ ਤੁਹਾਨੂੰ ਸਾਰਿਆਂ ਨੂੰ ਵੀ ਵੀਰੇ ਨਵੇਂ ਸਾਲ ਦੀਆਂ ਮੁਬਾਰਕਾਂ, ਆਪਣੇ ਭਰਾ ਤਰੱਕੀ ਕਰਨ।
ਤੁਹਾਨੂੰ ਮੁਬਾਰਕ ਹੈ, ਸਵਾਗਤ ਹੈ ਜੀ ਏਵਨ ਕਾਰ ਤੇ। ਮੁਬਾਰਕ। ਬਿਲਕੁਲ ਜੀ ਬਿਲਕੁਲ, ਹਾਂਜੀ ਹਾਂ ਬਿਲਕੁਲ।
ਤੇ ਹਾਂ, ਅੱਜ ਮਿੱਤਰੋ ਪੰਜਾਬ ਨੰਬਰ ਦੀਆਂ ਗੱਡੀਆਂ, ਸਟਾਕ ਕਲੀਅਰਨੈਸ ਵੀਡੀਓ।
ਹਰੇਕ ਬੰਦਾ ਗੱਡੀਆਂ ਵਾਲਾ ਹੋਵੇ ਨਵੇਂ ਸਾਲ ਦੇ ਵਿੱਚ, ਹੈ ਨਾ। ਬਿਲਕੁਲ ਬਿਲਕੁਲ
ਇਹ ਵਰਡ ਬਹੁਤ ਵੱਡਾ ਹੁੰਦਾ ਹੈਗਾ, ਇਹਦਾ ਕਾਰਨ ਤੁਹਾਨੂੰ ਦੱਸ ਦਿੰਦਾ। ਆ ਜਿੰਨਾ ਵੀ ਸਟਾਕ ਖੜਾ ਹੈਗਾ, ਹੁਣ ਤੁਹਾਨੂੰ ਪਤਾ ਪੱਚੀ ਆ ਗਿਆ, ਪੱਚੀ ਜਾ ਕੇ ਵੀਰੇ ਰੇਟ ਘੱਟ ਜਾਂਦੇ ਆ ਹਨਾ, ਆਪਾਂ ਘਟਾ ਕੇ ਹੀ ਰੇਟ ਦੱਸਾਂਗੇ ਗੱਡੀਆਂ।
ਬਿਲਕੁਲ ਜੀ ਬਿਲਕੁਲ ਬਿਲਕੁਲ।
ਇੱਕ ਸ਼ੁਰੂ ਦੇ ਵਿੱਚ ਆਪਾਂ ਦੱਸ ਦਿੰਦੇ ਜੀ, ਭਰਾ ਆਪਣੇ ਕਹਿੰਦੇ ਨੇਗੇ ਕਿ ਗੱਡੀ ਦੀ ਜ਼ਿੰਮੇਵਾਰੀ ਕੀ ਹੋਊਗੀ?
ਜ਼ਿੰਮੇਵਾਰੀ ਇਹ ਹੈ ਜੀ ਗੱਡੀ ਦੀ, ਤੁਹਾਨੂੰ ਪੰਜਾਬੀ 'ਚ ਹੀ ਸਮਝਾ ਦਿੰਦਾ ਵੀ ਸੱਤ ਦਿਨਾਂ ਦੀ ਕਾਰ ਦੀ ਇੰਜਨ ਗੇਅਰ ਦੀ ਗਾਰੰਟੀ ਹੈ।
ਹਾਂ
ਜੇ ਸੱਤ ਦਿਨਾਂ ਵਿੱਚ ਤੁਹਾਨੂੰ ਕੋਈ ਇੰਜਨ ਦੀ ਪ੍ਰੋਬਲਮ ਆਉਂਦੀ ਹੈ, ਤਾਂ ਤੁਹਾਨੂੰ ਕਾਰ 'ਚ ਕੋਈ ਦਿੱਕਤ ਲੱਗਦੀ ਹੈ, ਤਾਂ ਆਪਾਂ ਕਾਰ ਵਾਪਸ ਲੈ ਲਾਂਗੇ, ਤਾਂ ਤੁਹਾਨੂੰ ਪੂਰੀ ਪੂਰੀ ਪੇਮੈਂਟ ਜਿਹੜੀ ਉਹ ਵਾਪਸ ਕੀਤੀ ਜਾਏਗੀ।
ਹਾਂ ਹਾਂ ਅੱਛਾ, ਮਨੀ ਬੈਕ ਗਾਰੰਟੀ ਸੱਤ ਦਿਨਾਂ ਦੀ।
ਹਾਂ, ਗਾਰੰਟੀ, ਬਿਲਕੁਲ ਜੀ ਬਿਲਕੁਲ।
ਮਤਲਬ ਤੁਸੀਂ ਉਰੋਂ ਕੋਈ ਵੀ ਗੱਡੀ ਬਾਏ ਕਰਦੇ ਹੋ, ਤੁਹਾਨੂੰ ਕੱਲ੍ਹ ਨੂੰ ਕੋਈ ਫਾਲਟ, ਕੋਈ ਦਿੱਕਤ, ਕੁਝ ਵੀ ਮਨ ਚ ਆਉਂਦਾ ਹੈਗਾ ਹਨਾ ਯਾਰ ਵੀ ਇਹਦੇ ਵਿੱਚ ਆਹ ਗੜਬੜਾ, ਆਓ ਪੈਸੇ ਲੈ ਕੇ ਜਾਓ, ਗੱਡੀ ਖੜਾ ਜਾਓ, ਬਸ ਗੱਲ ਖਤਮ ਇੱਥੇ ਹੈ।
ਹਾਂਜੀ ਹਾਂ, ਬਿਲਕੁਲ ਬਿਲਕੁਲ। ਉਸ ਤੋਂ ਪਹਿਲਾਂ ਵੀ ਜੋ ਕੋਈ ਕਾਰ ਆਪਾਂ ਕੋਈ ਪਰਚੇਜ਼ ਕਰਕੇ ਲੈ ਜਾਂਦਾ, ਅਗਲਾ ਕਹਿੰਦਾ ਵੀ ਯਾਰ ਮੈਂ ਸੱਤ ਦਿਨਾਂ ਬਾਅਦ ਵਾਪਸ ਵੀ ਕਿਉਂ ਕਰਨੀ ਹੈ, ਮੈਂ ਮੈਨੂੰ ਪਹਿਲਾਂ ਹੀ ਦੱਸ ਦਿਓ।
ਹਾਂ
ਤਾਂ ਪਹਿਲਾਂ ਵੀ ਆਪਾਂ ਉਹਨੂੰ ਗਾਰੰਟੀ ਲਿਖ ਕੇ ਦੇ ਦਾਂਗੇ, ਇੰਜਨ ਗੇਅਰ ਦੀ ਤੇ ਐਕਸੀਡੈਂਟ ਦੀ ਗਾਰੰਟੀ ਲਿਖ ਕੇ ਦੇ ਦਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ।
ਹਾਂ, ਕੋਈ ਦਿੱਕਤ ਵਾਲੀ ਗੱਲ ਨਹੀਂ, ਰਿਟਰਨ ਦੇ ਵਿੱਚ ਵੀਰੇ ਗਰੰਟੀ।
ਰਿਟਰਨ 'ਚ ਦੇਵਾਂਗੇ, ਰਿਟਰਨ 'ਚ ਲਿਖ ਕੇ। ਬਿਲਕੁਲ, ਹਾਂਜੀ ਹਾਂ।
ਆਣਾ ਕਿੱਥੇ ਪਊਗਾ ਆਪਣਾ? ਏ ਵਨ ਕਾਰਸ, ਸ਼ਹਿਰ ਰਾਜਪੁਰਾ, ਲਵੇ ਪੈਂਦਾ ਆਪਣਾ ਲਿਬਰਟੀ ਚੌਂਕ, ਪਟਿਆਲਾ ਬਾਈਪਾਸ।
ਪਟਿਆਲਾ ਬਾਈਪਾਸ ਬਾਈਪਾਸ।
ਬਾਕੀ ਸਕਰੀਨ ਤੇ ਭਰਾ ਹੋਰਾਂ ਦੇ ਨੰਬਰ ਚੱਲ ਰਹੇ ਜੀ। ਤੇ ਲੋਨ ਵਗੈਰਾ ਫੈਸਿਲਿਟੀ ਵੀਰੇ?
ਲੋਨ ਤਾਂ ਦੇਖੋ ਆਲ ਇੰਡੀਆ ਹੁੰਦੇ ਹੀ ਪਏ ਨੇ ਜੀ, ਹਨਾ, ਤਾਂ ਦਸ ਬਾਰਾਂ ਸਾਲ ਤੋਂ ਚੱਲ ਰਹੇ ਨੇ।
ਹਾਂਜੀ
ਲੋਨ ਦੀ ਕੋਈ ਦਿੱਕਤ ਨਹੀਂ, ਲੋਨ ਹੋ ਜਾਏਗਾ ਜੀ।
ਹਾਂ
ਸਿਬਲ ਸਕੋਰ ਸਹੀ ਹੋਣਾ ਚਾਹੀਦਾ, ਵੀ ਕੋਈ ਰਿਕਾਰਡ ਦੇ ਵਿੱਚ ਲੋਨ ਖੜਿਆ ਨਹੀਂ ਹੋਣਾ ਚਾਹੀਦਾ, ਵੀ ਆਪਾਂ ਕਿਸ਼ਤਾਂ ਨਹੀਂ ਭਰੀਆਂ, ਉਸ ਚੀਜ਼ ਨਹੀਂ ਹੋਣੀ ਚਾਹੀਦੀ।
ਹਾਂ,
ਲੋਨ ਕਰਾ ਲਾਂਗੇ, ਚਾਹੇ ਫਰੈਸ਼ ਵੀ ਹੈ ਤਾਂ ਵੀ ਲੋਨ ਹੋਏਗਾ।
ਕੱਲਾ ਪੰਜਾਬ ਨਹੀਂ, ਭਾਵੇਂ ਤੁਸੀਂ ਹਰਿਆਣਾ, ਭਾਵੇਂ ਹਿਮਾਚਲ, ਪੈਨ ਇੰਡੀਆ, ਇੰਡੀਆ ਤੋਂ ਕਿਤੋਂ ਵੀ ਆ ਜਾਓ, ਲੋਨ ਕਰਾ ਦਾਂਗੇ, ਲੋਨ ਦੀ ਕੋਈ ਟੈਨਸ਼ਨ ਨਹੀਂ।
ਹਾਂਜੀ, ਪੈਨ ਬਿਲਕੁਲ ਜੀ ਬਿਲਕੁਲ, ਲੋਨ ਕਰ ਲੋਨ ਕਰਾ ਦਾਂਗੇ। ਹਾਂਜੀ
ਹੁਣ ਗੱਡੀਆਂ ਤੁਹਾਨੂੰ ਦਿਖਾਵਾਂਗੇ ਆਪਾਂ ਸਾਰੀਆਂ, ਸਕਰੀਨਸ਼ਾਟ ਮਿੱਤਰੋ ਕਰੀ ਚੱਲਿਓ।
ਹਾਂਜੀ ਹਾਂਜੀ
ਤੇ ਪਹਿਲੀ ਹੀ ਕਾਰ ਆਪਣੀ ਆ ਗਈ ਮਾਰੂਤੀ ਸੁਜ਼ੂਕੀ ਦੀ ਬਲੈਨੋ, ਡੈਲਟਾ ਮਾਡਲ ਆ ਵੀਰੇ, ਪੈਟਰੋਲ।
ਪੈਟਰੋਲ ਦੀ ਹੈ ਜੀ, ਫਸਟ ਓਨਰ ਦੀ ਹੈ, ਠੀਕ ਹੈ ਜੀ, ਅੱਸੀ ਹਜ਼ਾਰ ਜੈਨੂਨ ਚੱਲੀ ਹੈ, ਬੰਪਰ ਛੱਡ ਕੇ ਸਾਰੀ ਕਾਰ ਜੈਨੂਨ ਹੈ ਜੀ।
ਹਾਂਜੀ, ਓਕੇ। ਸਭ ਤੋਂ ਵੱਡੀ ਗੱਲ ਬਾਈ ਕਹਿੰਦਾ ਫਸਟ ਓਨਰ ਹੈ। ਹੁਣ ਪੰਜਾਬ ਨੰਬਰ ਤੁਹਾਡੇ ਸਾਹਮਣੇ ਹੈ।
ਹਾਂਜੀ ਹਾਂਜੀ, ਪੱਕੇ ਨੰਬਰ ਦੀ ਕਾਰ।
ਹੁਣ ਪੱਕੇ ਨੰਬਰ ਦੀ ਆਪਾਂ ਵੀਰੇ ਕਹਿ ਦਿੰਦੇ ਹੁੰਦੇ ਆ। ਇੱਕ ਦੌਰ ਚੱਲ ਪਿਆ ਪੈਟਰੋਲ ਗੱਡੀਆਂ ਦਾ, ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ, ਕਿਉਂਕਿ ਜਿਨ੍ਹਾਂ ਨੇ ਲੈਸ ਡਰੀਵਨ ਹੈ, ਚਾਹੇ ਮਹੀਨੇ ਬਾਅਦ ਸੈਲਫ ਮਾਰ ਦੋ, ਪੈਟਰੋਲ ਗੱਡੀ ਤਾਂ ਇਹੋ ਜਿਹੀ ਹੈ, ਠੀਕ ਹੈ।
ਬਿਲਕੁਲ ਜੀ ਬਿਲਕੁਲ, ਪੱਕੇ ਨੇ ਪੈਟਰੋਲ ਕਾਰ ਦਾ। ਬਿਲਕੁਲ ਜੀ ਬਿਲਕੁਲ
ਜਿਹਦੀ ਘੱਟ ਚਲਾਈ ਹੈ, ਪੈਟਰੋਲ ਗੱਡੀ ਨੂੰ ਪ੍ਰਾਇੋਰਟੀ ਦੇ ਦਿਆ ਕਰੋ। ਇਹ ਮੇਰੀ ਪਰਸਨਲ ਤੁਹਾਨੂੰ ਐ ਲੈ ਲਓ ਵੀ ਸਲਾਹ ਹੈ।
ਬਿਲਕੁਲ ਜੀ।
ਤੇ ਵੀਰੇ ਪੰਦਰਾਂ ਬਲੈਨੋ ਡੈਲਟਾ ਪੈਟਰੋਲ ਕਿੰਨੇ ਦੇ ਦਾਂਗੇ?
ਹਾਂਜੀ, ਪੈਟਰੋਲ ਇਹ ਦੇ ਦਾਂਗੇ ਜੀ ਆਪਾਂ ਚਾਰ ਲੱਖ ਅੱਸੀ ਹਜ਼ਾਰ ਰੁਪਏ ਦੀ ਡਿਮਾਂਡ ਹੈ ਜੀ।
ਡਿਮਾਂਡ ਹੈ,
ਕੋਈ ਨਹੀਂ, ਬਾਕੀ ਹੋਰ ਵੀ ਮਾਣ ਤਾਨ ਜੋ ਇਹ ਕੀਤਾ ਜਾਏਗਾ, ਜੋ ਵੱਧ ਤੋਂ ਵੱਧ ਹੈਗਾ ਬਿਲਕੁਲ ਕੀਤਾ ਜਾਏਗਾ ਜੀ ਮਾਣ ਤਾਨ।
ਕਰਾਂਗੇ। ਇੱਕ ਜਿੰਨੇ ਭਰਾ ਦੇਖ ਰਹੇ ਨੇ ਹੁਣ ਐ ਕਹਿੰਦੇ ਨੇ ਕਿ ਨਵਾਂ ਸਾਲ ਆਇਆ, ਚਲੋ ਗੱਡੀ ਲੈ ਲਾਂਗੇ, ਪਰ ਗੱਡੀ ਦੇ ਨਾਲ ਗਿਫਟ ਬਣਦਾ ਪੱਕਾ।
ਹਾਂਜੀ ਹਾਂ, ਹਾਂਜੀ ਹਾਂ, ਬਿਲ ਗਿਫਟ ਦਿਆਂਗੇ ਜੀ ਨਾਲ, ਬਿਲਕੁਲ ਦੇ ਕੇ ਭੇਜਾਂਗੇ ਜੀ ਗਿਫਟ।
ਗਿਫਟ ਮਿੱਤਰੋ ਸਰਪ੍ਰਾਈਜ਼ ਹੀ ਹੋਊਗਾ, ਆ ਕੇ ਇਹ ਨਾ ਕਹੋ ਕਿ ਗਿਫਟ ਵਾਲੇ ਪੈਸੇ ਛੱਡ ਦੋ, ਉਹ ਗਿਫਟ ਲੈ ਲਿਆ ਕਰੋ ਮੇਰੇ ਵੀਰੋ, ਠੀਕ ਹੈ, ਗਿਫਟ ਮਿਲ ਜੂਗਾ।
ਹਾਂ ਬਿਲਕੁਲ ਬਿਲਕੁਲ, ਹਾਂਜੀ ਹਾਂ, ਗਿਫਟ ਹੀ ਦਿਆਂਗੇ। ਹਾਂਜੀ ਹਾਂ, ਬਿਲਕੁਲ।
ਤੇ ਦੂਸਰੀ ਵਾਈਟ ਕਲਰ ਦੀ ਬਲੈਨੋ, ਇਹ ਵੀ ਮਿੱਤਰੋ ਆਪਣਾ ਪੰਜਾਬ ਨੰਬਰ ਹੈ, ਤੁਹਾਡੇ ਸਾਹਮਣੇ ਹੈ।
ਪੰਜਾਬ ਨੰਬਰ ਹੈ। ਹਾਂਜੀ ਹਾਂ, ਇਹ ਵੀ ਪੰਦਰਾਂ ਮਾਡਲ ਹੀ ਡੈਲਟਾ ਹੈ ਜੀ, ਠੀਕ ਹੈ, ਅਠਾਹਠ ਹਜ਼ਾਰ ਚੱਲੀ ਹੈ ਜੀ, ਬੰਪਰ ਛੱਡ ਕੇ ਸਾਰੀ ਕਾਰ ਜੈਨੂਅਨ ਹੈ ਜੀ, ਇੰਜਨ ਗੇਅਰ ਦੀ ਗਾਰੰਟੀ ਹੈ।
ਡਿਟੇਲ ਦੱਸਿਓ ਵੀਰੇ। ਹਾਂ, ਇਹ ਪੰਦਰਾਂ ਬਟੇ ਸੋਲਾਂ।
ਹਾਂ, ਪੰਦਰਾਂ ਸੋਲਾਂ, ਇਹ ਵੀ ਚਾਰ ਲੱਖ ਅੱਸੀ ਹਜ਼ਾਰ ਰੁਪਏ ਦੀ ਹੈ ਜੀ, ਬਾਕੀ ਮਾਨਤਾਨ ਜੀ ਮੌਕੇ ਤੇ।
ਹਾਂ ਹਾਂ, ਬਾਕੀ ਮਾਣ ਤਾਣ ਵਧੀਆ ਹੋ ਜੂ, ਕੋਈ ਦਿੱਕਤ ਨਾ ਮੰਨਿਓ ਹਨਾ, ਟੈਨਸ਼ਨ ਲੈਣ ਦੀ ਬਿਲਕੁਲ ਲੋੜ ਨਹੀਂ, ਆਪਣੇ ਰੇਟ ਡਿਮਾਂਡਿੰਗ ਹੁੰਦੇ ਨੇਗੇ।
ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ, ਬਿਲਕੁਲ।
ਇਹ ਪੰਦਰਾਂ ਬਟੇ ਸੋਲਾਂ ਹੈ, ਸੋਲਾਂ ਦੀ ਰਜਿਸਟ੍ਰੇਸ਼ਨ ਹੈ। ਇਹ ਤੇ ਆ ਗਈ ਵੀਰੇ ਆਪਣੀ ਟੋਇਟਾ ਵਾਲਿਆਂ ਦੀ ਗਲੰਜਾ, ਹੈਗੀ ਤਾਂ ਇਹਨਾਂ ਦੀ ਭੈਣੀ ਹੈ।
ਗਲੰਜ਼ਾ ਆ ਪੈਣੀ ਹੈ ਜੀ, ਚਲੋ ਇੰਜਣ ਵੱਡੇ ਹੁੰਦੇ ਨੇ, ਠੀਕ ਹੈ ਨਾ, ਟੋਇਟਾ ਦੀ ਥੋੜਾ ਆਪਾਂ ਕਹਿ ਦਈਏ ਵੇ ਨਾ ਹੋਰ ਜ਼ਿਆਦਾ।
ਹਾਂ ਹਾਂ, ਇਹ ਅੱਛਾ, ਸਭ ਗਲੈਂਜਾ ਦੇ ਵਿੱਚ ਜਿਹੜਾ ਸਭ ਤੋਂ ਟੌਪ ਮਾਡਲ ਆਉਂਦਾ ਬਾਈ ਉਹ ਆ।
ਦੋ ਹਜ਼ਾਰ ਵੀਹ ਮਾਡਲ ਹੈ, ਪੁਸ਼ ਬਟਨ ਨੇ, ਟੋਪ ਵਾਲਾ ਮਾਡਲ ਹੈ ਕਾਰ, ਠੀਕ ਹੈ ਜੀ ਗੱਲ, ਅਠਾਹਠ ਹਜ਼ਾਰ ਕਾਰ ਜੈਨੂਅਨ ਚੱਲੀ ਹੈ। ਹਾਂਜੀ ਹਾਂ, ਉਹ ਪੁਸ਼ ਬਟਨ ਹੈ ਜੀ।
ਤੇ ਆ ਪੰਜਾਬ ਨੰਬਰ ਤੁਹਾਡੇ ਸਾਹਮਣੇ ਆ, ਪੰਜਾਬ ਨੰਬਰ ਗਲੰਜਾ ਵੀਹ ਪੈਟਰੋਲ, ਅਠਾਹਠ ਹਜ਼ਾਰ ਚੱਲੀ ਹੋਈ ਆ,
ਹਾਂਜੀ, ਪੈਟਰੋਲ ਅਠਾਹਠ ਹਜ਼ਾਰ ਚੱਲੀ ਹੈ ਜੀ। ਕਾਰ ਦੀ ਕੀਮਤ ਹੈ ਪੰਜ ਲੱਖ ਵੀਹ ਹਜ਼ਾਰ, ਵੀਹ ਹਜ਼ਾਰ ਰੁਪਈਆ, ਠੀਕ ਹੈ ਜੀ।
ਪੰਜ ਲੱਖ ਵੀਹ। ਓਕੇ,
ਨਵੀਂ ਦਸ ਲੱਖ ਪਲੱਸ ਕਾਰ ਹੈ ਜੀ।
ਪੈਂਦੀ ਹੈ ਵੀਰੇ,
ਤੁਸੀਂ ਮੰਨ ਕੇ ਚੱਲੋ ਵੀ ਚਾਰ, ਸਾਢੇ ਚਾਰ, ਪੌਣੇ ਪੰਜ ਦੇ ਆਸ-ਪਾਸ ਲੋਨ ਹੋ ਜਾਊਗਾ ਕਾਰ ਦਾ।
ਹੋ ਜਾਊਗਾ ਹਨਾ।
ਬਿਲਕੁਲ ਜੀ ਬਿਲਕੁਲ,
ਪੰਜਾਹ ਤੋਂ ਸੱਠ ਹਜ਼ਾਰ ਰੁਪਿਆ ਜ਼ੋਰ ਮਾਰ ਕੇ, ਜਿਹਦੀ ਪ੍ਰੋਫਾਈਲ ਘੈਂਟ ਹੈ, ਪੰਜਾਹ ਤੋਂ ਸੱਠ ਹਜ਼ਾਰ ਰੁਪਿਆ ਲਿਆਇਓ, ਵੀਹ ਮਾਡਲ ਦੀ ਕਾਰ ਦੇ ਦਾਂਗੇ, ਕਰੋ ਚੈੱਕ।
ਹਾਂਜੀ ਹਾਂ, ਬਿਲਕੁਲ, ਹਾਂਜੀ ਹਾਂ।
ਤੇ ਵੀਰੇ ਵਰਨਾ ਬਿਨਾਂ ਨਹੀਂ ਸਰਨਾ ਹੈ।
ਨਹੀਂ ਸਰਨਾ, ਬਿਲਕੁਲ
ਹੁਣ ਵਿਆਹ ਆ ਗਏ ਮਿੱਤਰੋ, ਅੱਗੇ ਆਪਣੇ ਕਿਸੇ ਭਰਾ ਨੇ ਕੰਮ ਕੁੰਮ ਤੋਰਨਾ, ਬਸ ਥੋੜੀ ਜਿਹੀ ਕਮੀ ਰਹਿ ਗਈ, ਸਨਰੂਫ ਹੁੰਦਾ ਨਾ ਸਰਾ ਲੱਗ ਜਾਂਦਾ।
ਬਿਲਕੁਲ ਬਿਲਕੁਲ।
ਚੱਲ ਕੋਈ ਗੱਲ ਨਹੀਂ, ਉਹੀ ਕਹਿਣਾ ਮੈਂ, ਨਾ ਨਾ ਕਰਦੇ ਸੱਤਰ ਤੋਂ ਅੱਸੀ ਹਜ਼ਾਰ ਦਾ ਅਲਾਏ ਵਾਲਾ ਸੈੱਟ ਪਿਆ ਹੋਇਆ।
ਮੈਂ ਕਹਿੰਦਾ ਲਾਈਟ ਦੇਖੋ ਨਹੀਂ ਕਾਰ ਦੇ ਵਿੱਚ, ਅਸੈਸਰੀ ਕਿੰਨੀ ਸੋਹਣੀ ਲੱਗੀ ਪਈ ਹੈ, ਕੰਡੀਸ਼ਨ ਦੇਖੋ ਕਾਰ ਦੀ। ਬਿਲਕੁਲ ਜੀ ਬਿਲਕੁਲ।
ਵਰਨਾ ਦੋ ਹਜ਼ਾਰ ਇੱਕੀ ਪੈਟਰੋਲ ਆ ਬਾਈ, ਡਿਊਲ ਏਅਰ ਬੈਗ ਹੈ ਵੀਰੇ, ਦੋ ਏਅਰ ਬੈਗ ਵਾਲੀ ਪੈਟਰੋਲ ਹਨਾ।
ਪੈਟਰੋਲ ਹੈ ਜੀ, ਫਸਟ ਓਨਰ ਹੈ, ਠੀਕ ਹੈ ਜੀ। ਹਾਂਜੀ ਹਾਂ, ਹਾਂ, ਐਸ ਪਲੱਸ, ਐਸ ਪਲੱਸ ਹੈ ਜੀ।
ਓਕੇ,
ਇੰਸ਼ੋਰੈਂਸ ਪਿਆ, ਚੌਂਹਠ ਹਜ਼ਾਰ ਚੱਲੀ ਹੈ ਜੀ, ਸਾਰੀ ਕਾਰ ਜੈਨੂਅਨ ਹੈ ਜੀ।
ਹਾਂ, ਓਕੇ,
ਕਾਰ ਦੀ ਕੀਮਤ ਹੈ ਜੀ ਅੱਠ ਲੱਖ ਨੱਬੇ ਹਜ਼ਾਰ ਰੁਪਇਆ, ਨੱਬੇ ਹਜ਼ਾਰ ਰੁਪਇਆ, ਇੱਕੀ ਮਾਡਲ ਦੀ, ਠੀਕ ਹੈ ਜੀ।
ਅੱਠ ਲੱਖ ਨੱਬੇ ਦੋ ਹਜ਼ਾਰ ਇੱਕੀ ਮਾਡਲ ਦੀ। ਤੇ ਆ ਵੀ ਵਰਨਾ ਹਨਾ ਵੀਰੇ ਆਪਣੇ ਕੋਲ, ਇਹ ਮਾਡਲ?
ਹਾਂਜੀ, ਵਰਨਾ ਜੀ, ਇਹ ਦੋ ਹਜ਼ਾਰ ਸਤਾਰਾਂ ਜੀ, ਦੋ ਹਜ਼ਾਰ ਚਾਰ ਸਤਾਰਾਂ ਜੀ, ਇੱਕ ਪੁਆਇੰਟ ਛੇ ਹੈ, ਠੀਕ ਹੈ ਜੀ, ਫਸਟ ਓਨਰ ਦੀ ਕਾਰ ਹੈ।
ਹਾਂ, ਇਹ
ਇਹ ਨਾਮ ਕਰਾ ਕੇ ਕਾਰ ਦੀ ਕੀਮਤ ਹੈ ਜੀ ਸੱਤ ਲੱਖ ਨੱਬੇ ਹਜ਼ਾਰ ਰੁਪਇਆ, ਨੱਬੇ ਹਜ਼ਾਰ ਰੁਪਇਆ।
ਸੱਤ ਲੱਖ ਨੱਬੇ ਦੋ ਹਜ਼ਾਰ ਸਤਾਰਾਂ ਨਾਮ ਕਰਾ ਕੇ, ਔਰ ਹੈਗਾ ਵੀ ਡੀਜ਼ਲ ਵੇਰੀਐਂਟ ਦੇ ਨਾਲ ਜਿਹੜਾ ਆਹ ਵਾਲਾ ਮਾਡਲ ਹੈ। ਉਹ ਪਰਲੀ ਆਪਣੀ ਪੈਟਰੋਲ ਸੀ, ਇਹ ਆਪਣੀ ਡੀਜ਼ਲ ਹੈ ਮਿੱਤਰੋ।
ਹਾਂਜੀ, ਇਹਦਾ ਛੇ ਨੱਬੇ ਹੈ ਜੀ ਰੇਟ, ਛੇ ਨੱਬੇ ਦੇਵਾਂਗੇ ਹੁਣ ਇਹ ਵੀ।
ਛੇ ਲੱਖ ਨੱਬੇ, ਸਤਾਰਾਂ।
ਹਾਂ ਹਾਂ ਲੱਖ ਦਾ ਡਿਸਕਾਊਂਟ ਕਰਤਾ ਜੀ ਹੁਣ, ਠੀਕ ਹੈ ਜੀ।
ਇਹ ਲੱਖ ਦਾ ਡਿਸਕਾਊਂਟ ਕਿਵੇਂ ਦਿੱਤਾ?
ਇਹ ਛੇ ਨੱਬੇ ਦੇਵਾਂਗੇ, ਹੋਰ ਵੀ ਮਾਨਤਾਨ ਕੀਤਾ ਜਾਏਗਾ ਜੀ ਨਾਮ ਕਰਾ ਕੇ ਜੀ।
ਨਾਮ ਕਰਾ ਕੇ ਛੇ ਲੱਖ ਨੱਬੇ ਦੀ ਬਾਈ ਕਹਿੰਦਾ ਮੈਂ ਦੇ ਦੂੰ, ਫਸਟ ਓਨਰ।
ਲੱਖ ਨੱਬੇ ਹਜ਼ਾਰ ਦੀ ਫਸਟ ਓਨਰ। ਹਾਂਜੀ ਹਾਂ, First owner,
ਅਰ ਇਹਦੇ ਵਿੱਚੋਂ ਮੌਕੇ ਤੇ ਮਾਣ ਤਾਣ ਵੀ ਕਰਾਵਾਂਗੇ, ਮਾਣ ਤਾਣ ਦੇ ਨਾਲ ਤੁਹਾਨੂੰ ਗਿਫਟ ਵੀ ਦਵਾਵਾਂਗੇ।
ਬਿਲਕੁਲ ਜੀ ਬਿਲਕੁਲ,
ਹੋਰ ਦੱਸੋ।
ਗਿਫਟ ਵੀ ਦਿਆਂਗੇ। ਹਾਂਜੀ ਹਾਂ, ਬਿਲਕੁਲ ਠੀਕ ਹੈ।
ਤੇ ਸਿਟੀ ਵੀਰੇ?
ਸਿਟੀ ਹੈ ਜੀ, ਫਸਟ ਓਨਰ ਦੀ ਕਾਰ ਹੈ, ਪੈਟਰੋਲ ਦੀ ਕਾਰ ਹੈ, ਉੱਨੀ ਹਜ਼ਾਰ ਚੱਲੀ ਜੈਨੂਅਨ, ਨਹੀਂ ਉੱਨੀ ਮਾਡਲ ਹੈ, ਚੁਹੱਤਰ ਹਜ਼ਾਰ ਚੱਲੀ ਹੈ ਜੀ।
ਹਾਂਜੀ, ਹਾਂ, ਓਕੇ, ਹਾਂਜੀ।
ਸਾਰੀ ਕਾਰ ਜੈਨੂਅਨ ਹੈ, ਫਸਟ ਓਨਰ ਦੀ ਕਾਰ ਹੈ। ਕਾਰ ਦੀ ਕੀਮਤ ਹੈ ਸੱਤ ਲੱਖ ਤੀਹ ਹਜ਼ਾਰ ਰੁਪਈਆ।
ਇੱਕ ਚੀਜ਼ ਹੋਰ ਹੈ ਬਾਈ ਯਾਰ, ਉਰੇ ਤੁਸੀਂ ਗੱਡੀ ਲੈਣ ਆਏ ਨਾ ਤਾਂ ਆਪਾਂ ਇੱਕ ਵਰਡ ਕਹਿੰਦੇ ਹੁੰਦੇ ਕਿ ਸਾਡੀ ਗੱਡੀ 'ਚ ਕਮੀ ਕੱਢ ਕੇ ਦਿਖਾਓ।
ਹਾਂਜੀ ਹਾਂਜੀ, ਕਮੀ ਕੱਢ ਕੇ ਦਿਖਾਓ। ਬਿਲਕੁਲ ਜੀ ਬਿਲਕੁਲ। ਇੱਕ ਮੇਨ ਤਾਂ ਹੁੰਦਾ ਜੀ ਇੰਜਨ ਗੇਅਰ ਹੀ ਹੁੰਦਾ, ਐਕਸੀਡੈਂਟ ਹੁੰਦਾ, ਬੰਪਰ ਸ਼ੰਪਰ ਤਾਂ ਸਾਰੀਆਂ ਕਾਰਾਂ ਦੇ ਪੇਂਟ ਹੁੰਦੇ ਨੇ।
ਹਾਂ, ਪੁਰਾਣੀ ਕਾਰ ਹਲਕੀ ਫੁਲਕੀ ਟੱਚਿੰਗ ਟੁਚਿੰਗ ਹੁੰਦੀ ਆ, ਉਹਦਾ ਵਹਿਮ ਨਾ ਮੰਨਿਓ।
ਹਾਂ ਬਿਲਕੁਲ ਹੁੰਦੀ ਹੈ, ਬਿਲਕੁਲ
ਮੇਨ ਇੰਜਣ, ਬਾਡੀ ਲਾਈਨ ਦੀ, ਗੇਅਰ ਦੀ ਚੰਗੀ ਕਾਰ ਹੋਵੇ, ਬਾਡੀ ਲਾਈਨ ਦੀ ਚੰਗੀ ਹੋਵੇ, ਮੈਂ ਕਹਿੰਦਾ ਕਿਤੇ ਮਰਜ਼ੀ ਲਈ ਫਿਰੀ ਚੱਲੋ। ਹੁਣ ਇਹ ਗੱਡੀ ਚੌਹੱਤਰ ਹਜ਼ਾਰ ਓਰੀਜਨਲ ਚੱਲੀ ਹੋਈ ਹੈ, ਉੱਨੀ ਹੈ, ਪੈਟਰੋਲ ਹੈ, ਕੁਝ ਵਿਗੜਿਆ ਹੈ ਨਹੀਂ।
ਬਿਲਕੁਲ ਜੀ, ਪੈਟਰੋਲ ਬਿਲਕੁਲ ਸੱਤ ਲੱਖ ਤੀਹ ਹਜ਼ਾਰ ਦੀ ਹੈ ਜੀ।
ਇੱਕ ਸੱਤ ਲੱਖ ਤੀਹ ਦੀ ਹਨਾ, ਸਵਾ ਸੱਤ ਲੱਖ।
ਹਾਂਜੀ ਹਾਂ ਹਾਂਜੀ ਹਾਂ।
ਤੇ ਆ ਗਈ ਵੀਰੇ ਵਰਨਾ, ਡੀਜ਼ਲ ਦੀ ਹਨਾ ਇਹ।
ਵਰਨਾ ਡੀਜ਼ਲ ਦੀ ਹੈ ਜੀ, ਇਹ ਉੱਨੀ ਮਾਡਲ ਹੈ।
ਹਲਾ ਇਹਦੇ ਵੀ ਸੋਹਣੇ ਪਾ ਰਖੇ ਨੇ ਇਹ।
ਹਾਂਜੀ ਹਾਂ, ਉੱਨੀ ਮਾਡਲ ਹੈ ਜੀ, ਫਸਟ ਓਨਰ ਦੀ ਕਾਰ ਹੈ ਵੀ, ਸੱਤਰ ਹਜ਼ਾਰ ਚੱਲੀ ਹੈ ਜੀ ਕਾਰ।
ਹਾਂਜੀ, ਓਕੇ।
ਠੀਕ ਹੈ ਜੀ, ਨਾਮ ਕਰਾ ਕੇ ਸੱਤ ਲੱਖ ਨੱਬੇ ਹਜ਼ਾਰ ਰੁਪਇਆ, ਸੱਤ ਲੱਖ ਨੱਬੇ ਹਜ਼ਾਰ ਰੁਪਇਆ ਨਾਮ ਕਰਾ ਕੇ।
ਉੱਨੀ ਮਾਡਲ, ਸੱਤ ਲੱਖ ਨੱਬੇ ਵਿਦ ਨਾਮ ਕਰਾ ਕੇ, ਡੀਜ਼ਲ ਵੇਰੀਐਂਟ ਦੇ ਨਾਲ ਹੈ ਉੱਨੀ।
ਹਾਂਜੀ ਹਾਂਜੀ। ਡਿਜ਼ਾਇਰ ਹੈ ਜੀ, ਦੋ ਹਜ਼ਾਰ ਚੌਦਾਂ ਹੈ ਜੀ, ਪੈਟਰੋਲ ਦੀ ਕਾਰ ਹੈ, ਫਸਟ ਓਨਰ ਦੀ ਕਾਰ ਹੈ, ਵੀ ਐਕਸ ਆਈ ਹਾਂ ਆਪਸ਼ਨਲ ਮਾਡਲ ਹੈ ਜੀ ਕਾਰ।
ਹਾਂਜੀ, ਇਹ V X I, V X I ਆ ਨਾ? ਹਾਂ, ਹਾਂਜੀ।
ਠੀਕ ਹੈ ਜੀ, ਕਾਰ ਦੀ ਕੀਮਤ ਹੈ ਜੀ ਤਿੰਨ ਲੱਖ ਨੱਬੇ ਹਜ਼ਾਰ ਰੁਪਇਆ,
ਚੌਦਾਂ ਮਾਡਲ, ਤਿੰਨ ਲੱਖ ਨੱਬੇ ਡਿਮਾਂਡ ਆ, ਬਾਕੀ ਵਧੀਆ ਮੋਟਾ ਜਿਹਾ ਮਾਨਤਾਨ ਕਰਾ ਦਾਂਗੇ।
ਨੱਬੇ ਹਜ਼ਾਰ ਦੀ,
ਦੋ ਹਜ਼ਾਰ ਚੌਦਾਂ ਦੀ V X I।
ਚੌਦਾਂ ਦੀ ਵੀ ਐਕਸ ਆਈ ਮਾਡਲ ਹੈ ਜੀ।
ਤੇ ਕੱਲੀ ਸਵਿਫਟ ਵੀਰੇ?
ਸਵਿਫਟ ਜੀ, ਇਹ ਵੀ ਚੌਦਾਂ ਹੈ ਜੀ, ਵੀ ਐਕਸ ਆਈ ਹੈ, ਪੈਟਰੋਲ ਦੀ ਕਾਰ ਹੈ ਜੀ, ਫਸਟ ਓਨਰ ਦੀ ਕਾਰ ਹੈ।
ਹਾਂ, ਹਾਂਜੀ।
ਠੀਕ ਹੈ ਜੀ, ਇਹ ਵੀ ਕਾਰ ਦੀ ਕੀਮਤ ਤਿੰਨ ਲੱਖ ਨੱਬੇ ਹਜ਼ਾਰ ਰੁਪਏ ਜੀ।
ਅੱਛਾ, ਭਾਵੇਂ ਡਿਜ਼ਾਇਰ ਲੈ ਜਾਓ, ਭਾਵੇਂ ਆ ਲੈ ਜਾਓ।
ਚਾਹੇ ਸਵਿਫਟ ਲੈ ਲਓ, ਚਾਹੇ ਉਹ ਕਹਿੰਦਾ ਕੋਈ ਕੋਈ ਉਹ ਹਾਂਜੀ ਹਾਂ ਹਾਂ, ਜਾਂ ਉਹਦਾ ਵੱਧ ਕਹਿ ਦਿੰਦਾ, ਜੇ ਇਹਦਾ ਵੱਧ ਕਹੋਗੇ ਤਾਂ ਪੰਜ ਘਟਾ ਕੇ ਦੇ ਦਾਂਗੇ।
ਨਹੀਂ ਵੀਰੇ, ਪਤਾ ਕੀ ਚੱਕਰ ਪੈਂਦਾ ਹੁੰਦਾ, ਅਗਲਾ ਕਹਿੰਦਾ ਇਹਦਾ ਰੇਟ ਵੱਧ ਹੈ, ਕਹਿ ਦਿੰਦੇ ਨੇ ਨਾ। ਹਾਂ, ਓਕੇ, ਤੁਸੀਂ ਆ ਕੇ ਰੇਟ ਦੀ ਕਹੋਗੇ, ਉਹ ਚੋਂ ਘਟਾ ਦਾਂਗੇ, ਕੋਈ ਚੱਕਰ ਨਹੀਂ।
ਹਾਂ, ਘਟਾ ਕੇ ਦੇ ਦਾਂਗੇ ਜੀ, ਬਿਲਕੁਲ ਤਿੰਨ ਨੱਬੇ।
ਇਹ ਵੀ ਚੌਦਾਂ, ਤਿੰਨ ਨੱਬੇ। ਤੇ ਆਹ ਕਿੰਨਾ ਮਾਡਲ ਹੈ ਵੀਰੇ?
ਇਹ ਵੀ ਸਵਿਫਟ ਹੈ ਜੀ, ਦੋ ਹਜ਼ਾਰ ਚੌਦਾਂ ਮਾਡਲ ਹੈ, ਇਹ ਵੀ ਫਸਟ ਓਨਰ ਦੀ ਕਾਰ ਹੈ ਜੀ, ਬਾਹਠ ਹਜ਼ਾਰ ਚੱਲੀ ਹੈ ਕਾਰ, ਇਹ ਵੀ ਤਿੰਨ ਲੱਖ ਨੱਬੇ ਹਜ਼ਾਰ ਰੁਪਏ ਦੀ।
ਚੌਦਾਂ ਹੀ ਆ। ਹਾਂਜੀ, ਠੀਕ ਹੈ। ਇਹ ਵੀ ਤਿੰਨ ਲੱਖ ਨੱਬੇ, ਮਤਲਬ ਤੁਹਾਡੇ ਕੋਲ ਆਪਸ਼ਨ ਹੈਗੀ ਹੈ।
ਹਾਂ ਬਿਲਕੁਲ, ਪੈਟਰੋਲ ਦੀਆਂ ਸਾਰੀ ਕਾਰਾਂ।
ਇਹ ਨਾ ਕਹੋ ਕਿ ਅਸੀਂ ਆਏ ਤੇ ਵਿਕ ਗਈ। ਚਿੱਟੇ ਰੰਗ ਦੀਆਂ ਦੋਨੇ ਹੀ ਨੇ, ਦੋਨੇ ਹੀ ਸੇਮ ਮਾਡਲ।
ਹੋਰ ਵੀ ਹੈ ਨੇ ਜੀ, ਹੋਰ ਵੀ ਬਹੁਤ ਨੇ, ਤਿੰਨ ਚਾਰ ਪੀਸ ਹੋਰ ਵੀ ਆ ਰਹੇ ਨੇ, ਚੌਦਾਂ ਦਾ ਪੰਦਰਾਂ ਦੇ ਸਾਰੀ ਸ਼ੇਪ ਨੇ।
ਅੱਛਾ, ਹੋਰ ਵੀ ਹੈਗੇ ਨੇ, ਕਰਾ ਦਾਂਗੇ ਨਾ।
ਹਾਂਜੀ ਹਾਂ।
ਓਕੇ, ਤੇ ਆ ਵੀਰੇ ਸਕੋਡਾ ਦੀ
ਸਕੋਡਾ ਹੈ ਜੀ, ਦੋ ਹਜ਼ਾਰ ਦਸ ਮਾਡਲ ਹੈ ਜੀ, ਠੀਕ ਹੈ, ਆਟੋਮੈਟਿਕ ਹੈ, ਲੌਰਾ ਹੈ, ਲੌਰਾ ਆਟੋਮੈਟਿਕ ਹੈ, ਸਾਰੀ ਕਾਰ ਜੈਨੂਅਨ ਹੈ ਜੀ।
ਕਿਹੜੀ ਹੈ ਇਹ? ਲੌਰਾ ਆਟੋਮੈਟਿਕ ਹੈ। ਹਾਂਜੀ,
ਠੀਕ ਹੈ, ਕਾਰ ਦੀ ਕੀਮਤ ਹੈ ਦੋ ਲੱਖ ਤੀਹ ਹਜ਼ਾਰ ਰੁਪਈਆ।
ਲੈ ਬਾਈ, ਦੋ ਲੱਖ, ਸਵਾ ਦੋ ਲੱਖ ਰੁਪਏ ਦੀ ਆ ਲੈ ਜਾਓ, ਆਟੋਮੈਟਿਕ ਹੈ, ਡੀਜ਼ਲ ਦੇ ਵਿੱਚ।
ਹਾਂਜੀ, ਡੀਜ਼ਲ ਦੇ ਵਿੱਚ ਕਾਰ।
ਤੇ ਇਨੋਵਾ ਵੀਰੇ, ਨੰਬਰ ਨਾਲ ਹੈ?
ਇਨੋਵਾ ਹੈ ਜੀ, ਦੋ ਹਜ਼ਾਰ ਬਾਰਾਂ।
ਪਹਿਲਾਂ ਦੱਸੋ ਪਹਿਲਾਂ ਮੈਨੂੰ।
ਹਾਂ, ਨੰਬਰ ਨਾਲ ਦੇਵਾਂਗੇ ਜੀ, ਬਿਲਕੁਲ ਨਾਲ ਦੇਵਾਂਗੇ ਜੀ ਨੰਬਰ।
ਚੌਦਾਂ ਚੌਦਾਂ ਜੀ। ਲਓ ਵੀ, ਪੇਡ ਨੰਬਰ ਨਾਲ ਚੌਦਾਂ ਚੌਦਾਂ।
ਚੌਦਾਂ ਮਾਡਲ, ਬਾਰਾਂ ਮਾਡਲ ਹੈ ਜੀ, ਕੈਪਟਨ ਸੀਟਾਂ 'ਚ।
ਇਹ ਆਪਣੀ ਕੈਪਟਨ ਸੀਟਾਂ ਵਾਲੀ ਆ ਗਈ ਹਨਾ।
ਹਾਂ, ਇੱਕ ਬਾਰਾਂ ਰਿਕਾਰਡ ਨਾਲ ਚੱਲੀ ਹੈ ਕਾਰ, ਫੁੱਲ ਬੀਮਾ ਪਿਆ,
ਇੱਕ ਬਾਈ ਕਹਿੰਦਾ ਇੱਕ ਲੱਖ ਬਾਰਾਂ ਹਜ਼ਾਰ ਔਨ ਰਿਕਾਰਡ ਚੱਲੀ ਹੋਈ ਕਾਰ ਹੈ।
ਔਨ ਰਿਕਾਰਡ ਹੈ ਜੀ, ਬੀਮਾ ਫੁੱਲ ਹੈ, ਜੀ ਫੋਰ ਹੈ ਜੀ।
ਤੇ ਜੀ ਫੋਰ ਆ ਗਈ, ਬਾਰਾਂ ਮਾਡਲ ਆ, ਡੀਜ਼ਲ।
ਹਾਂ, ਚਾਰ ਨੱਬੇ।
ਪੈਸੇ ਜੀ? ਚਾਰ ਲੱਖ ਨੱਬੇ।
ਹਾਂਜੀ,
ਲਓ ਜੀ, ਚਾਰ ਲੱਖ ਨੱਬੇ ਦੀ। ਤੇ ਆਹ ਵੀਰੇ?
ਇਹ ਸੋਲਡ ਹੋ ਗਈ ਹੈ ਜੀ।
ਇਹ ਵਿਕ ਗਈ ਬਾਈ, ਕੋਈ ਚੱਕਰ ਨਹੀਂ, ਇਹਦੇ ਨਾਲ ਦੀਆਂ ਹੋਰ ਦਵਾ ਦਾਂਗੇ।
ਹਾਂਜੀ ਹਾਂ ਹਾਂਜੀ ਹਾਂ।
ਤੇ ਹੋਂਡਾ ਸਿਵਿਕ, ਪਟਿਆਲਾ ਨੰਬਰ ਆਪਣਾ, ਦੋ ਹਜ਼ਾਰ ਅੱਠ।
ਸਿਵਿਕ ਹੈ ਜੀ, ਦੋ ਹਜ਼ਾਰ ਅੱਠ ਮਾਡਲ, ਅੱਠ ਮਾਡਲ ਹੈ, ਅਠਾਈ ਤੱਕ ਪਾਸ ਹੈ ਜੀ।
ਹਾਂਜੀ।
ਬਾ ਇੰਜਣ ਗੇਅਰ ਦੀ ਫੁੱਲ ਜ਼ਿੰਮੇਵਾਰੀ ਹੈ ਜੀ ਕਾਰ ਦੀ, ਜਿੰਨੀ ਚੱਲੀ ਕਾਰ ਜੈਨੂਅਨ ਹੈ।
ਹੂੰ ਓਕੇ।
ਠੀਕ ਹੈ ਜੀ, ਸਾਰੀ ਕਾਰ ਓਰੀਜਨਲ ਬੰਪਰ ਛੱਡ ਕੇ। ਠੀਕ ਹੈ ਜੀ, ਕਾਰ ਦੀ ਕੀਮਤ ਹੈ ਜੀ ਇੱਕ ਲੱਖ ਅੱਸੀ ਹਜ਼ਾਰ ਰੁਪਈਆ, ਅੱਸੀ ਹਜ਼ਾਰ।
ਇੱਕ ਲੱਖ ਬਾਈ ਅੱਸੀ ਹਜ਼ਾਰ ਦੀ। ਆਪਣੇ ਕਿਸੇ ਪਤਾ ਬਜਟ ਘੱਟ ਹੈ ਤਾਂ ਵੀਰੇ ਆਹ ਹੋਂਡਾ ਸਿਵਿਕ ਕਾਰ ਵਧੀਆ ਕਾਰ ਹੁੰਦੀ ਹੈਗੀ, ਮਤਲਬ ਹੈਵੀ ਕਾਰ ਹੈ ਇਹ। ਜਿਹਨੂੰ ਪਤਾ ਹੈਗਾ ਉਹ ਸਮਝ ਸਕਦਾ ਚੀਜ਼ ਵੀ, ਜਿਹਨੇ ਰੱਖੀ ਹੋਈ ਆ ਕੋਈ ਵੇਚ ਨਹੀਂ ਰਿਹਾ ਇਹਨੂੰ।
ਬਹੁਤ ਲੰਬਾ, ਬਹੁਤ ਲੰਬਾ ਇੰਜਨ ਚੱਲਦਾ ਜੀ ਹੋਂਡਾ ਦਾ, ਬਹੁਤ ਲੰਬਾ।
ਹਾਂ, ਲੈ ਫਿਰ ਝੋਟਾ ਹੈ ਦੋ ਪੁਆਇੰਟ ਦੋ, ਉਹ ਵੀ ਆਟੋ, ਚੰਡੀਗੜ੍ਹ ਨੰਬਰ ਦਾ ਹੈ, ਪੇਡ ਨੰਬਰ ਨਾਲ ਅੱਠ ਨੌ ਅੱਠ ਨੌ।
ਠੀਕ ਹੈ, ਹਾਂਜੀ ਹਾਂ, ਦੋ ਪੁਆਇੰਟ ਦੋ ਹੈ ਜੀ, ਆਟੋ, ਚੰਡੀਗੜ੍ਹ ਨੰਬਰ ਦੀ ਹੈ ਜੀ, ਦੋ ਪੇਜ ਨੰਬਰ। ਹਾਂਜੀ ਹਾਂ,
ਕਿਉਂ, ਕੀ ਗੱਲ ਹੈ, ਠੰਡ ਹੋ ਗਈ?
ਉੱਨੀ ਮਾਡਲ ਹੈ ਜੀ ਇਹ।
ਉੱਨੀ ਮਾਡਲ ਹੈ ਜੀ।
ਹਾਂਜੀ ਹਾਂ, ਤੇ ਡਿਮਾਂਡ ਇੱਕੀ ਲੱਖ ਰੁਪਏ ਦੀ ਹੈ ਜੀ, ਬਾਕੀ ਮਾਣ ਤਾਣ ਮੌਕੇ ਤੇ ਹੈ ਜੀ।
ਲਓ ਜੀ। ਹਾਂਜੀ, ਕਰ ਦਾਂਗੇ ਬਾਈ।
ਹਾਂ ਹਾਂਜੀ ਹਾਂ, ਹਾਂਜੀ ਹਾਂ, ਇੱਕੀ ਮਾਡਲ ਹੈ ਜੀ।
ਐਂਡੈਵਰ ਹੈ ਦੋ ਪੁਆਇੰਟ ਦੋ ਆ, ਇੱਕੀ ਮਾਡਲ ਆ ਹਨਾ, ਇੱਕੀ ਮਾਡਲ ਦੀ ਹੈ।
ਹਾਂਜੀ ਹਾਂ,
ਬਾਕੀ ਇਹ ਵੱਡੀਆਂ ਕਾਰਾਂ ਹੁੰਦੀਆਂ ਨੇ, ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ।
ਬਿਲਕੁਲ ਜੀ ਬਿਲਕੁਲ।
ਤੇ ਨੰਬਰ ਤੁਹਾਡੇ ਸਾਹਮਣੇ ਸੀਗਾ ਵੀਰੇ, ਕੋਈ ਦਿੱਕਤ ਵਾਲੀ ਗੱਲ ਕੋਈ ਨਹੀਂ।
ਹਾਂਜੀ ਹਾਂ,
ਤੇ ਆਹ ਖੜੀ ਆਪਣੀ ਸਕਾਰਪੀਓ ਪੰਦਰਾਂ।
ਸਕੋਰਪੀਓ ਜੀ ਪੰਦਰਾਂ ਮਾਡਲ ਹੈ, ਐਸ ਅੱਠ ਹੈ ਜੀ, ਇੰਜਣ ਗੇਅਰ ਦੀ ਗਰੰਟੀ ਹੈ ਜੀ, ਅੱਸੀ ਹਜ਼ਾਰ ਕਾਰ ਜੈਨੂਅਨ ਚੱਲੀ ਹੈ।
ਹਾਂਜੀ ਹਾਂਜੀ।
ਇਹ ਨਾਮ ਕਰਾ ਕੇ ਸੱਤ ਲੱਖ ਚਾਲੀ ਹਜ਼ਾਰ ਰੁਪਏ ਜੀ,
ਸੱਤ ਲੱਖ ਚਾਲੀ ਦੀ ਵਿਦ ਨਾਮ।
ਨਾਮ ਕਰਵਾ ਕੇ।
ਬਾਈ ਆਹ ਗੱਡੀਆਂ ਦਾ ਨਾਮ ਨਾਮ ਕਰਾਉਣ ਦਾ ਖਰਚਾ ਸੱਠ ਸੱਤਰ ਹਜ਼ਾਰ ਆ ਜਾਂਦਾ, ਮੈਂ ਤੁਹਾਨੂੰ ਦੱਸਦਾ।
ਠੀਕ ਹੈ ਜੀ, ਠੀਕ ਹੈ, ਹਾਂਜੀ ਹਾਂ, ਸਹੀ ਗੱਲ ਜੀ।
ਠੀਕ ਹੈ, ਪੰਦਰਾਂ ਐਸ ਅੱਠ ਡੀਜ਼ਲ ਦੇ ਵਿੱਚ।
ਡੀਜ਼ਲ ਦੀ ਕਾਰ ਹੈ।
ਤੇ ਆਈ ਟਵੰਟੀ ਵੀਰੇ?
ਆਈ ਟਵੰਟੀ ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ, ਡੀਜ਼ਲ ਦੀ ਕਾਰ ਹੈ ਜੀ।
ਹਾਂਜੀ।
ਠੀਕ ਹੈ ਜੀ, ਪੰਜਾਬ ਨੰਬਰ ਦੀ ਕਾਰ ਹੈ, ਨੱਬੇ ਕੁ ਹਜ਼ਾਰ ਕਾਰ ਚੱਲੀ, ਕਾਰ ਦੀ ਕੀਮਤ ਚਾਰ ਤੀਹ, ਸਵਾ ਚਾਰ ਲੱਖ ਜੀ।
ਸਵਾ ਚਾਰ ਲੱਖ, ਚਾਰ ਪੱਚੀ ਹਨਾ ਜੀ।
ਹਾਂਜੀ ਹਾਂ, ਬਿਲਕੁਲ,
ਪੰਜ ਤਾਂ ਮੈਂ ਘਟਾਤਾ, ਬਾਕੀ ਤੁਸੀਂ ਘਟਾ ਲਿਓ।
ਹਾਂਜੀ ਹਾਂ,
ਠੀਕ ਹੈ, ਤਿੰਨ ਵਾਲੀ ਸੀਰੀਜ਼ ਚ ਗੱਲ ਬਣ ਜੂਗੀ।
ਬਿਲਕੁਲ ਜੀ ਬਿਲਕੁਲ।
ਤੇ ਇੱਕ ਹੋਰ ਵੀਰੇ?
ਇਹ ਵੀ ਸੇਮ ਹੀ ਹੈ ਜੀ, ਪੰਦਰਾਂ ਮਾਡਲ ਹੈ ਜੀ, ਇਹ ਵੀ ਡੀਜ਼ਲ ਦੀ ਕਾਰ ਹੈ। ਠੀਕ ਹੈ ਜੀ, ਸੱਤਰ ਪਝੱਤਰ ਹਜ਼ਾਰ ਚੱਲੀ ਕਾਰ, ਇਹ ਵੀ ਸੇਮ ਹੀ ਹੈ ਰੇਟ, ਚਾਰ ਲੱਖ ਤੀਹ ਹਜ਼ਾਰ ਰੁਪਇਆ, ਸਵਾ ਲਾ ਲਓ।
ਹਾਂਜੀ ਹਾਂਜੀ। ਸਵਾ ਸਵਾ ਚਾਰ ਲੱਖ, ਚਾਰ ਲੱਖ ਪੱਚੀ। ਇਹ ਹੁਣ ਮੇਰੇ ਰੇਟ ਨੇ, ਡਿਮਾਂਡ ਵਾਲੇ ਨੇ ਹਨਾ, ਆ ਕੇ ਕਰਾ ਲਿਓ।
ਹਾਂਜੀ ਹਾਂਜੀ ਹਾਂ,
ਤੇ ਅਲਟੋ ਵੀਰੇ?
ਅਲਟੋ ਵੀਹ ਮਾਡਲ ਹੈ ਜੀ।
ਹਾਂ
ਠੀਕ ਹੈ ਜੀ, V X I plus model ਹੈ, ਫਸਟ ਓਨਰ ਦੀ ਕਾਰ ਹੈ, ਪੈਟਰੋਲ ਦੀ ਕਾਰ ਹੈ ਨਾ, ਨਵੀਂ ਨਕੋਰ ਕਾਰ ਹੈ ਜੀ, ਸਾਰੀ ਜੈਨੂਅਨ ਹੈ।
ਹਾਂ, ਠੀਕ ਹੈ।
ਠੀਕ ਹੈ, ਬੀਮਾ ਉਮਾ ਕਾਰ ਦਾ ਸਾਰਾ ਰੈਡੀ ਹੈ ਜੀ। ਕਾਰ ਦੀ ਕੀਮਤ ਹੈ ਜੀ ਤਿੰਨ ਲੱਖ ਸੱਠ ਹਜ਼ਾਰ ਰੁਪਇਆ, ਸੱਠ ਹਜ਼ਾਰ ਰੁਪਇਆ,
ਤਿੰਨ ਲੱਖ ਸੱਠ ਦੀ, ਦੋ ਹਜ਼ਾਰ ਵੀਹ ਮਾਡਲ, ਵਾਈਟ ਕਲਰ ਦੀ ਵੀਰੇ।
ਬਾਕੀ ਮਾਣ ਤਾਣ ਕਰ ਦਾਂਗੇ ਜੀ, ਕੋਈ ਗੱਲ ਨਹੀਂ। ਠੀਕ ਹੈ ਜੀ, ਹਾਂਜੀ ਹਾਂ, ਇਹ ਵੀ ਫਸਟ ਓਨਰ ਦੀ ਕਾਰ ਹੈ, V X I plus ਤੇ, ਇਹ ਇੱਕੀ ਮਾਡਲ ਦੀ ਕਾਰ ਹੈ, ਚੌਵੀ ਹਜ਼ਾਰ ਕਾਰ ਨਾਲ ਚੱਲੀ ਹੈ।
ਵਧੀਆ ਕਰਾਉਣਾ ਪਊਗਾ ਜੀ ਫਿਰ ਉਹਦਾ। ਹਾਂਜੀ। ਬਸ ਬਈ ਇਹਦੀ ਝਾਤੀ ਮਰਾਉਣੀ ਬਣਦੀ ਆ ਯਾਰ।
ਹਾਂ, ਇਹ ਤਰਤਾ ਇਹ ਤਰਤਾਲੀ ਚੱਲੀ, ਇਹ ਚੌਵੀ ਚੱਲੀ ਹੈ ਜੀ।
ਆ ਇੱਕ ਵਾਰੀ ਚੈੱਕ ਕਰਾਈ, ਗੱਡੀ ਹੁਣ ਤੱਕ ਸਿਰਫ ਚੌਵੀ ਹਜ਼ਾਰ ਚੱਲੀ ਹੋਈ ਹੈ। ਇੱਕ ਵਾਰੀ ਇਹਦਾ ਵਾਕ ਰਾਊਂਡ ਚੈੱਕ ਕਰਾ ਦੇ ਲੈ, ਮੈਂ ਟਾਕੀ ਖੋਲ ਕੇ ਚੈੱਕ ਕਰਦਾ, ਜੇ ਲੋਕ ਖੁੱਲਾ ਝਾਤੀ ਮਰਾ ਦੇਣਾ। ਥੋੜੀ ਲੋਕ ਆ ਗੱਡੀ ਨੇ। ਮੈਂ ਤੁਹਾਨੂੰ ਮੈਂ ਕਹਿੰਦਾ ਯਾਰ
ਹਾਂਜੀ ਹਾਂ, ਨਵੀਂ ਨਕੋਰ ਕਾਰ ਹੈ ਜੀ, ਟੱਚ ਪਲੇਅਰ ਲੱਗਿਆ ਕਾਰ 'ਚ, ਏਅਰ ਬੈਗਾਂ ਵਾਲਾ ਮਾਡਲ ਹੈ।
ਪੱਕੇ ਨੰਬਰ ਦੀ, ਬੰਪਰ ਟੂ ਬੰਪਰ ਨਾਲ ਚੌਵੀ ਹਜ਼ਾਰ ਚੱਲੀ ਹੋਈ, ਇੱਕੀ।
ਹਾਂਜੀ ਹਾਂ, ਬਿਲਕੁਲ, ਇੱਕੀ, ਤਿੰਨ ਲੱਖ ਸੱਠ ਹਜ਼ਾਰ ਰੁਪਏ ਜੀ।
ਪੈਸੇ ਵੀਰੇ? ਤਿੰਨ ਲੱਖ ਸੱਠ।
ਹਾਂਜੀ ਹਾਂ, ਕੇ ਟੈਨ ਹੈ ਜੀ, ਦੋ ਹਜ਼ਾਰ ਬਾਰਾਂ ਮਾਡਲ।
ਤੇ ਕੇ ਟੈਨ ਜੀ? ਬਾਰਾਂ,
ਠੀਕ ਹੈ ਜੀ, ਇਹ ਨਾਮ ਕਰਾ ਕੇ ਆਪਾਂ ਕਾਰ ਦੇ ਦਾਂਗੇ ਜੀ ਦੋ ਲੱਖ ਦਸ ਹਜ਼ਾਰ ਰੁਪਏ ਦੀ। ਠੀਕ ਹੈ, ਦਸ ਹਜ਼ਾਰ ਦੀ, ਬਾਰਾਂ ਮਾਡਲ ਕੇ ਟੈਨ, ਇਹ ਬੱਤੀ ਹਜ਼ਾਰ ਜੈਨੂਅਨ ਚੱਲੀ ਹੈ ਜੀ ਕਾਰ।
ਦੋ ਲੱਖ ਦਸ ਦੀ, ਇੱਕ ਲੱਖ ਨੜਿਨਵੇਂ ਹਜ਼ਾਰ। ਇਹ ਮੇਰਾ ਰੇਟ ਹੈ, ਆ ਕੇ ਕਰਾ ਲਿਓ। ਦਸ ਹਜ਼ਾਰ ਦਸ ਹਜ਼ਾਰ ਘਟਾਇਆ ਜੀ। ਠੀਕ ਹੈ, ਕੋਈ ਚੱਕਰ ਨਹੀਂ, ਕਰ ਲਾਂਗੇ ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ।
ਕੋਈ ਨਹੀਂ, ਕੋਈ ਨੀ, ਕਰ ਕਰ ਲਾਂਗੇ, ਕੋਈ ਗੱਲ ਕੋਈ ਗੱਲ। ਹਾਂਜੀ ਹਾਂ, ਹਾਂਜੀ
ਸਕਰੀਨ ਤੇ ਨੰਬਰ ਚੱਲ ਰਹੇ ਨੇ। ਇਹ ਵੀਡੀਓ ਆਪਣੇ ਉਹ ਭਰਾ ਤੱਕ ਜਰੂਰ ਸ਼ੇਅਰ ਕਰੋ ਜਿਹੜਾ ਪੰਜਾਬ ਨੰਬਰ ਗੱਡੀਆਂ ਜੈਨੂਅਲ ਜਿਹਾ ਕਾਰਾਂ ਲੱਭ ਰਿਹਾ ਹੁੰਦਾ ਹਨਾ, ਚੰਗੀ ਕਾਰ ਇੱਥੋਂ ਲੈ ਸਕਦੇ ਹੋਗੇ।
ਬਿਲਕੁਲ ਜੀ।
ਲੋਨ ਵਗੈਰਾ ਫੈਸਿਲਿਟੀ ਅਵੇਲੇਬਲ ਹੈ। ਬਾਕੀ ਸ਼ੇਅਰ ਕਰਨਾ ਨਾ ਭੁੱਲੋ। ਬਾਕੀ ਧੰਨਵਾਦ ਸਾਰੇ ਭਰਾਵਾਂ ਦਾ। ਬਾਕੀ ਨਵੇਂ ਸਾਲ ਦੀਆਂ ਦੁਬਾਰਾ ਮੁਬਾਰਕਾਂ। ਬਾਕੀ ਵੀਡੀਓ ਦੇਖਣ ਲਈ ਧੰਨਵਾਦ।
ਸਤਿ ਸ਼੍ਰੀ ਅਕਾਲ।